ਦਿਖਾ ਦਿੰਦੇ ਆ ਤੁਹਾਨੂੰ ਤਸਵੀਰਾਂ ਕਿ ਕਿਸ ਤਰੀਕੇ ਅ, ਮੀਂਹ ਅ, ਜਿਹੜੀ ਹੈ, ਇੱਕ ਪਾਸੇ ਬਰਸਾਤ ਜਿਹੜੀ ਹੈ ਹੋ ਰਹੀ ਹੈ। ਸੋ ਬਰਸਾਤ ਦੇ ਨਾਲ ਜਿਹੜੇ ਅ, ਗੜੇ ਜਿਹੜੇ ਨੇ ਉਹ ਵੀ ਪੈ ਰਹੇ ਨੇ।
ਬਹੁਤ ਵਧੀਆ ਮੌਸਮ ਹੋ ਗਿਆ ਜੀ, ਗਰਮੀ ਤੋਂ ਰਾਹਤ ਮਿਲ ਗਈ ਆ ਤੇ ਦੋ ਚਾਰ ਦਿਨ ਤਾਂ ਵਧੀਆ ਲੰਘਣਗੇ ਹੁਣ ਜੀ। ਤੇ ਬਾਕੀ ਇਹ ਆ ਵੀ ਚਲੋ ਜਿੰਨੇ ਦਿਨ ਲੰਘਣਗੇ ਉਨੇ ਦਿਨ ਹੀ ਸਹੀ।
ਮੌਸਮ ਭਾਜੀ ਅੱਜ ਸ਼ਾਮ ਤੱਕ ਮੌਸਮ ਬਿਲਕੁਲ ਸਹੀ ਸੀਗਾ। ਥੋੜੀ ਦੇਰ ਪਹਿਲਾਂ ਜੋ ਮੌਸਮ ਦੇ ਹਾਲਾਤ ਬਣੇ ਨੇ ਇਸ ਟਾਈਮ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਸਾਡੇ ਵੀਰ ਭਰਾ ਰਸਤੇ 'ਚ ਖੜੇ ਹੋਏ ਨੇ। ਕੋਈ ਕਿੱਥੋਂ ਆ ਰਿਹਾ, ਕੋਈ ਬੱਸ ਤੋਂ ਉਤਰਿਆ, ਕੋਈ ਆਟੋ ਵਗੈਰਾ ਤੋਂ ਉਤਰਿਆ।
ਬੜੇ ਦਿਨਾਂ ਬਾਅਦ ਗਰਮੀਆਂ ਬਹੁਤ ਜ਼ਿਆਦਾ ਸੀ, ਟੈਂਪਰੇਚਰ ਵੱਧ ਰਿਹਾ, ਚਾਲੀ ਤੋਂ ਵੱਧ ਟੈਂਪਰੇਚਰ ਹੋ ਚੁੱਕਿਆ ਸੀ ਕੁਝ ਦਿਨਾਂ 'ਚ। ਹੁਣ ਮੌਸਮ ਦੇ ਵਿੱਚ ਜਿਹੜਾ ਬਦਲਾਅ ਆਇਆ, ਮੀਂਹ ਪੈ ਰਿਹਾ, ਮੌਸਮ ਚੇਂਜ ਜ਼ਰੂਰ ਹੋਇਆ, ਠੰਡਾ ਵੀ ਹੋਇਆ ਮੌਸਮ। ਅਸੀਂ ਉਮੀਦ ਕਰਦੇ ਹਾਂ ਇਦਾਂ ਹੀ ਮੌਸਮ ਬਣਿਆ ਰਵੇ।
ਹਾਂ ਭਾਜੀ, ਇਹ ਤਾਂ ਹੈ ਜੀ। ਥੋੜੇ ਦਿਨ ਪਹਿਲਾਂ ਜਿਵੇਂ ਜੋ ਮੌਸਮ ਦੇ ਹਾਲਾਤ ਸੀਗੇ, ਪੰਤਾਲੀ ਡਿਗਰੀ ਟੈਂਪਰੇਚਰ, ਬਿਆਲੀ ਡਿਗਰੀ ਟੈਂਪਰੇਚਰ, ਪਰ ਉਸ ਹਿਸਾਬ ਨਾਲ ਦੇਖਿਆ ਜਾਵੇ ਤੇ ਹੁਣ ਜੋ ਬਾਰਿਸ਼ ਹੋਈ ਹੈ, ਪਰ ਬਾਰਿਸ਼ ਨਾਲ ਬਹੁਤ ਕਈਆਂ ਨੂੰ ਰਾਹਤ ਮਿਲੀ ਹੈ ਇਹ। ਪਰ ਜੋ ਹਵਾਵਾਂ ਠੰਡੀਆਂ ਚੱਲੀਆਂ ਤੁਸੀਂ ਦੇਖ ਹੀ ਰਹੇ ਹੋ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਮੌਸਮ ਨੇ ਇੱਕ ਵਾਰੀ ਫਿਰ ਤੋਂ ਮਿਜਾਜ਼ ਬਦਲਿਆ ਹੈ। ਸੋ ਦੱਸਦੇ ਮੌਸਮ ਖੁਸ਼ਨੁਮਾ ਜਿਹੜਾ ਨਜ਼ਰ ਆ ਰਿਹਾ ਹੈ। ਦੱਸਦੇ ਦੋ ਦਿਨ ਪਹਿਲਾਂ ਗੱਲ ਕਰੀਏ ਤੇ ਦੋ ਦਿਨ ਪਹਿਲਾਂ ਚਾਲੀ ਅ, ਜਿਹੜੀ ਡਿਗਰੀ ਟੈਂਪਰੇਚਰ ਸੀਗਾ, ਹਾਈ ਟੈਂਪਰੇਚਰ ਸੀਗਾ ਗਰਮੀ ਦਾ। ਸੋ ਹੁਣ ਅ, ਗਰਮੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਅ, ਗਰਮੀ ਤੋਂ ਰਾਹਤ ਲੋਕਾਂ ਨੂੰ ਮਿਲੀ ਹੈ। ਸੋ ਲੋਕ ਦੇਖ ਸਕਦੇ ਹੋ ਕਿ ਕਿਸ ਤਰੀਕੇ ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਬਰਸਾਤ ਜਿਹੜੀ ਹੋ ਰਹੀ ਹੈ। ਸੋ ਕਿਤੇ ਨਾ ਕਿਤੇ ਥੋੜੀ ਦੇਰ ਪਹਿਲਾਂ ਮੌਸਮ ਜਿਹੜਾ ਦੁਪਹਿਰ ਦਾ ਅਗਰ ਅ, ਦਸੀਏ ਤਾਂ ਥੋੜੀ ਦੇਰ ਪਹਿਲਾਂ ਮੌਸਮ ਕਾਫੀ ਗਰਮੀਲਾ ਸੀਗਾ, ਤਾਂ ਉਸ ਤੋਂ ਬਾਅਦ ਮੌਸਮ ਨੇ ਜਿਹੜਾ ਅੱਜ ਮਿਜ਼ਾਜ ਬਦਲਿਆ। ਸੋ ਕਿਤੇ ਨਾ ਕਿਤੇ ਕਾਫੀ ਰਾਹਤ ਜਿਹੜੀ ਹੈ ਅ, ਗਰਮੀ ਤੋਂ ਲੋਕਾਂ ਨੂੰ ਆਈ ਹੈ। ਸੋ ਤਸਵੀਰਾਂ ਜਿਹੜੀਆਂ ਮੇਰੇ ਪਿੱਛੇ ਦੀਆਂ ਦਿਖਾ ਦਿੰਦੇ ਆ ਤੁਹਾਨੂੰ ਤਸਵੀਰਾਂ ਕਿ ਕਿਸ ਤਰੀਕੇ ਅ, ਮੀਂਹ ਅ, ਜਿਹੜੀ ਹੈ, ਇੱਕ ਪਾਸੇ ਬਰਸਾਤ ਜਿਹੜੀ ਹੈ ਹੋ ਰਹੀ ਹੈ। ਸੋ ਬਰਸਾਤ ਦੇ ਨਾਲ ਜਿਹੜੇ ਅ, ਗੜੇ ਜਿਹੜੇ ਨੇ ਉਹ ਵੀ ਪੈ ਰਹੇ ਨੇ। ਸੋ ਦੱਸ ਦਈਏ ਕਿ ਮੌਸਮ ਦੇ ਵਿੱਚ ਅ, ਕਾਫੀ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ, ਕਿਉਂਕਿ ਅੱਜ ਤੋਂ ਦੋ ਦਿਨ ਪਹਿਲਾਂ ਜਿਹੜਾ ਮੌਸਮ ਸੀਗਾ ਕਾਫੀ ਅ, ਗਰਮੀਲਾ ਮੌਸਮ ਸੀਗਾ। ਸੋ ਕਾਫੀ ਅ, ਗਰਮੀ ਜਿਹੜੀ ਹੈ ਸੀਗੀ, ਅ, ਅਠੱਤੀ ਤੋਂ ਚਾਲੀ ਪ੍ਰਤੀਸ਼ਤ ਜਿਹੜੀ ਗਰਮੀ ਹੈ ਉਹ ਸੀਗੀ। ਸੋ ਗਰਮੀ ਦਾ ਜਿਹੜਾ ਟੈਂਪਰੇਚਰ ਸੀਗਾ ਉਹ ਹਾਈ ਸੀਗਾ, ਪਰ ਹੁਣ ਟੈਂਪਰੇਚਰ ਜਿਹੜਾ ਗਰਮੀ ਦਾ ਉਹ ਡਾਊਨ ਹੋਇਆ ਨਜ਼ਰ ਆ ਰਿਹਾ। ਸੋ ਕਾਫੀ ਲੋਕਾਂ ਨੂੰ ਜਿਹੜਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ ਗਰਮੀ ਦੇ ਵਿੱਚ, ਉਹ ਵੀ ਕਿਤੇ ਨਾ ਕਿਤੇ ਖਤਮ ਹੁੰਦਾ ਨਜ਼ਰ ਆ ਰਿਹਾ। ਸੋ ਅੱਜ ਅ, ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਰਹੇ, ਮੇਰੇ ਪਿੱਛੇ ਦੇਖ ਸਕਦੇ ਹੋ ਕਿ ਲੋਕ ਕਿਸ ਤਰੀਕੇ ਖੜੇ ਹੋਏ ਨੇ। ਸੋ ਲੋਕਾਂ ਦੇ ਵਿੱਚ ਵੀ ਜਿਹੜੀ ਹੈ ਅ, ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਮੌਸਮ ਨੇ ਆਪਣਾ ਮਿਜ਼ਾਜ ਜਿਹੜਾ ਬਦਲਿਆ। ਸੋ ਮੌਸਮ ਦੇ ਨਾਲ ਲੋਕਾਂ ਨੂੰ ਵੀ ਕਿਤੇ ਨਾ ਕਿਤੇ ਕਾਫੀ ਰਾਹਤ ਜਿਹੜੀ ਹੈ ਮਿਲੀ ਹੈ। ਸੋ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਜਿਹੜੀ ਹੈ ਕੋਸ਼ਿਸ਼ ਕਰਾਂਗੇ ਕਿ ਗਰਮੀ ਤੋਂ ਅ, ਕਿੰਨੀ ਕੁ ਰਾਹਤ ਜਿਹੜੀ ਹੈ ਲੋਕਾਂ ਨੂੰ ਮਿਲੀ ਹੈ। ਸੋ ਅੱਜ ਤੋਂ ਅ, ਦੋ ਦਿਨ ਪਹਿਲਾਂ ਪਰ ਅੱਜ ਦੀ ਗੱਲ ਕਰੀਏ ਤੇ ਮੌਸਮ ਕਾਫੀ ਅ, ਵਧੀਆ ਸੁਨਹਿਰਾ, ਸੋ ਖੁਸ਼ਨੁਮਾ ਅ, ਜਿਹੜਾ ਮੌਸਮ ਹੈ ਹੋ ਰਿਹਾ ਹੈ। ਬਾਈ, ਨਾਮ ਕੀ ਹੈਗਾ ਤੁਹਾਡਾ?
ਅਮਨਪ੍ਰੀਤ ਸਿੰਘ ਨਾਮ ਵੀਰੇ ਮੇਰਾ।
ਕਿੱਥੇ ਖੜੇ ਹੋ?
ਮੈਂ ਵੀਰੇ ਸਮਰਾਲਾ ਚੌਕ ਖੜਾ ਸਨ ਲੁਧਿਆਣਾ ਦੇ।
ਅੱਛਾ, ਤੇ ਕਿੱਦਾਂ ਹੁਣ ਮੌਸਮ ਕਿੱਦਾਂ ਦੇਖਦੇ ਹੋ?
ਮੌਸਮ ਭਾਜੀ ਅੱਜ ਸ਼ਾਮ ਤੱਕ ਮੌਸਮ ਬਿਲਕੁਲ ਸਹੀ ਸੀਗਾ। ਥੋੜੀ ਦੇਰ ਪਹਿਲਾਂ ਜੋ ਮੌਸਮ ਦੇ ਹਾਲਾਤ ਬਣੇ ਨੇ ਇਸ ਟਾਈਮ ਤੁਸੀਂ ਦੇਖ ਹੀ ਸਕਦੇ ਹੋ ਕਿੱਦਾਂ ਸਾਡੇ ਵੀਰ ਭਰਾ ਰਸਤੇ 'ਚ ਖੜੇ ਹੋਏ ਨੇ। ਕੋਈ ਕਿੱਥੋਂ ਆ ਰਿਹਾ, ਕੋਈ ਬੱਸ ਤੋਂ ਉਤਰਿਆ, ਕੋਈ ਆਟੋ ਵਗੈਰਾ ਤੋਂ ਉਤਰਿਆ। ਮੈਂ ਵੀ ਗੁਰੂ ਘਰ ਸਥਾਨ ਤੇ ਮੱਥਾ ਟੇਕ ਕੇ ਆ ਰਿਹਾ ਸੀਗਾ, ਮੇਰਾ ਗੁਰੂ ਭਾਈ ਨਾਲ ਆ, ਮੇਰਾ ਭਰਾ ਛੋਟਾ, ਤੇ ਸਾਨੂੰ ਵੀ ਇੱਥੇ ਇੱਕਦਮ ਹੀ ਬਾਰਿਸ਼ ਕਰਕੇ ਸਾਨੂੰ ਰੁਕਣਾ ਪੈ ਗਿਆ। ਇੱਥੇ ਬਹੁਤ ਤੇਜ਼ ਬਾਰਿਸ਼ ਹੋ ਗਈ ਸੀ ਇੱਕਦਮ।
ਪਰ ਇੱਕ ਪਾਸੇ ਮੌਸਮ ਜਿਹੜਾ ਕਾਫੀ ਗਰਮੀਲਾ ਸੀਗਾ, ਉਹ ਤੋਂ ਰਾਹਤ ਕਾਫੀ ਮਿਲ ਰਹੀ ਹੈ।
ਹਾਂ ਭਾਜੀ, ਇਹ ਤਾਂ ਹੈ ਜੀ। ਥੋੜ੍ਹੇ ਦਿਨ ਪਹਿਲਾਂ ਜਿਵੇਂ ਜੋ ਮੌਸਮ ਦੇ ਹਾਲਾਤ ਸੀਗੇ, ਪੰਤਾਲੀ ਡਿਗਰੀ ਟੈਂਪਰੇਚਰ, ਬਿਆਲੀ ਡਿਗਰੀ ਟੈਂਪਰੇਚਰ, ਪਰ ਉਸ ਹਿਸਾਬ ਨਾਲ ਦੇਖਿਆ ਜਾਵੇ ਤੇ ਹੁਣ ਜੋ ਬਾਰਿਸ਼ ਹੋਈ ਹੈ, ਪਰ ਬਾਰਿਸ਼ ਨਾਲ ਬਹੁਤ ਕਈਆਂ ਨੂੰ ਰਾਹਤ ਮਿਲੀ ਹੈ ਇਹ। ਪਰ ਜੋ ਹਵਾਵਾਂ ਠੰਡੀਆਂ ਚੱਲੀਆਂ, ਤੁਸੀਂ ਦੇਖ ਹੀ ਰਹੇ ਹੋ,
ਵਧੀਆ ਲੱਗ ਰਿਹਾ
ਬਹੁਤ ਅੱਛਾ ਵੀ ਫੀਲ ਹੋ ਰਿਹਾ ਇਸ ਕਰਕੇ।
ਹੁਣ, ਵਧੀਆ ਲੱਗ ਰਿਹਾ ਬਿਲਕੁਲ।
ਜੀ ਹਾਂਜੀ ਹਾਂਜੀ।
ਸੋ ਦੱਸ ਦਈਏ ਠੰਡੀਆਂ ਹਵਾਵਾਂ ਵੀ ਚੱਲ ਰਹੀਆਂ ਨੇ, ਕਿਉਂਕਿ ਬਰਸਾਤ ਦੇ ਨਾਲ ਗੜੇ ਵੀ ਜਿਹੜੇ ਆ ਉਹ ਵੀ ਪਏ ਨੇ। ਸੋ ਕਿਤੇ ਨਾ ਕਿਤੇ ਹਵਾਵਾਂ ਦੇ ਵਿੱਚ ਵੀ ਕਾਫੀ ਜਿਹੜਾ ਬਦਲਾਅ ਦੇਖਣ ਨੂੰ ਮਿਲਿਆ। ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਮੌਸਮ ਜਿਹੜਾ ਕਾਫੀ ਗਰਮ ਸੀਗਾ, ਪੂਰੇ ਪੰਜਾਬ ਦੇ ਵਿੱਚ ਟੈਂਪਰੇਚਰ ਹਾਈ ਡਿਗਰੀ ਸੀ। ਸੋ ਟੈਂਪਰੇਚਰ ਜਿਹੜਾ ਵਧਿਆ ਹੋਇਆ ਸੀਗਾ, ਪਰ ਟੈਂਪਰੇਚਰ ਹੁਣ ਘਟਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਅੱਜ ਟੈਂਪਰੇਚਰ ਜਿਹੜਾ ਉਹ ਘਟ ਗਿਆ। ਸੋ ਸਾਡੇ ਨਾਲ ਹੋਰ ਵੀ ਕੁਝ ਲੋਕ ਮੌਜੂਦ ਨੇ, ਉਹਨਾਂ ਨੂੰ ਵੀ ਜਾਣਦੇ ਹਾਂ। ਅੰਕਲ ਜੀ, ਕਿੱਦਾਂ ਦਾ ਅੱਜ ਮੌਸਮ ਹੈ ਦੇਖ ਰਹੇ ਹੋ? ਅੱਜ ਸਮਰਾਲਾ ਚੌਕ 'ਤੇ ਖੜੇ ਹੋ ਪੁਲ ਦੇ ਥੱਲੇ, ਤੇ ਕਿੱਦਾਂ ਦਾ ਮੌਸਮ?
ਮੌਸਮ ਬੜਾ ਵਧੀਆ ਹੈਗਾ ਯਾਰ ਉਸ ਟਾਈਮ, ਪੂਰਾ ਮੀਂਹ ਪੈ ਰਿਹਾ ਤੇਜ਼।
ਵਧੀਆ ਲੱਗ ਰਿਹਾ, ਠੰਡੀ ਹਵਾਵਾਂ ਚੱਲ ਰਹੀਆਂ।
ਹਾਂ, ਵਧੀਆ, ਬਹੁਤ ਵਧੀਆ।
ਆ ਥੋੜੀ ਦੇਰ ਪਹਿਲਾਂ ਕਿੱਦਾਂ ਦਾ ਮੌਸਮ ਸੀ?
ਪਹਿਲਾਂ ਗਰਮੀ ਸੀਗੀ, ਹੁਣ ਹਨੇਰੀ ਚੱਲੀ, ਨਾਲ ਹੀ ਮੀਂਹ।
ਗਰਮੀ ਸੀ, ਹੁਣ ਸਹੀ ਹੈ।
ਹੁਣ
ਮੌਸਮ ਹੋਣਾ ਕਿੱਦਾਂ ਦਾ ਚਾਹੀਦਾ?
ਇਹੋ ਜਿਹਾ ਹੋਣਾ ਚਾਹੀਦਾ ਵਧੀਆ ਵਧੀਆ ਮੌਸਮ।
ਉਹ ਜਿਹਾ ਮੌਸਮ ਸਹੀ ਹੈ। ਕਿੱਥੇ ਚੱਲੇ ਸੀ, ਕਿੱਥੇ ਚੱਲੇ ਸੀ?
ਹਾਂ, ਬਾਜ਼ਾਰ ਚੱਲੇ ਸੀਗੇ।
ਆਂਟੀ, ਕੀ ਕਹਿਣਾ ਚਾਹੋਗੇ ਤੁਸੀਂ, ਕਿੱਦਾਂ ਦਾ
ਹਾਂਜੀ, ਬਹੁਤ ਵਧੀਆ ਲੱਗਿਆ, ਮਜ਼ਾ ਆਇਆ।
ਵਧੀਆ ਲੱਗ ਰਿਹਾ?
ਮਜ਼ਾ ਆਇਆ ਮੀਂਹ ਦੇ ਵਿੱਚ, ਬਹੁਤ ਵਧੀਆ ਲੱਗਿਆ।
ਸੋ ਪੂਰੇ ਪੰਜਾਬ ਭਰ ਦੀ ਗੱਲ ਕਰੀਏ ਤੇ ਪੂਰੇ ਜੀ
ਵੇਖਿਆ, ਬੜੀ ਦੇਰ ਬਾਅਦ ਮੀਂਹ ਵੇਖਿਆ ਹੁਣ, ਕਾਫੀ ਦੇਰ ਮੀਂਹ ਨਹੀਂ ਵੇਖਿਆ ਸੀ ਹੁਣ।
ਅੱਛਾ, ਪਰ ਅੱਜ ਤਾਂ ਬਰਸਾਤ ਦੇ ਨਾਲ ਗੜੇ ਵੀ ਪਏ ਆ ਤੇ ਉਹਦੇ ਨਾਲ ਵੀ ਕਾਫੀ ਠੰਡੀਆਂ ਹਵਾਵਾਂ ਜਿਹੜੀਆਂ ਹੋ ਰਹੀਆਂ, ਵਧੀਆ ਹੋ।
ਹਾਂ, ਬਹੁਤ ਵਧੀਆ ਹੋ ਗਿਆ, ਠੰਡੀ ਹਵਾ ਚੱਲ ਪਈ।
ਸੋ ਲੋਕਾਂ ਦੇ ਵਿੱਚ ਖੁਸ਼ੀ ਦੀ ਜਿਹੜੀ ਲਹਿਰ ਹੈ ਉਹ ਦੇਖ ਰਹੇ ਦੇਖਣ ਨੂੰ ਮਿਲ ਰਹੀ ਹੈ ਪੂਰੇ ਪੰਜਾਬ ਭਰ ਦੇ ਵਿੱਚ। ਹਰ ਜ਼ਿਲ੍ਹਿਆਂ ਦੀ ਗੱਲ ਕਰੀਏ, ਅੰਮ੍ਰਿਤਸਰ, ਪਟਿਆਲਾ ਤੇ ਹਰਿਆਣਾ, ਅਗਰ ਪਟਿਆਲੇ ਦੇ ਨਾਲ ਜਲੰਧਰ ਬਾਈਪਾਸ, ਜਲੰਧਰ ਦੀ ਗੱਲ ਕਰੀਏ ਤਾਂ ਜਲੰਧਰ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਫੀ ਮੌਸਮ ਦੇ ਵਿੱਚ ਬਦਲਾਅ ਜਿਹੜਾ ਦੇਖਣ ਨੂੰ ਮਿਲ ਰਿਹਾ। ਸੋ ਕਾਫੀ ਵਧੀਆ ਜਿਹੜਾ ਸੁਨਹਿਰਾ ਮੌਸਮ ਹੈ ਉਹ ਦੇਖਣ ਨੂੰ ਮਿਲਿਆ। ਸੋ ਬਜ਼ੁਰਗ ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨੂੰ ਵੀ ਪੁੱਛਾਂਗੇ ਸੋ ਕਿੱਦਾਂ ਦਾ ਜਿਹੜਾ ਮੌਸਮ ਹੈ ਉਹਨਾਂ ਦਾ, ਕਿੱਦਾਂ ਦਾ ਮਤਲਬ ਉਹਨਾਂ ਨੂੰ ਲੱਗ ਰਿਹਾ, ਕਿਉਂਕਿ ਸਰ ਕੀ ਕਹਿਣਾ ਚਾਹੋਗੇ, ਅੱਜ ਬਰਸਾਤ ਪੈ ਰਹੀ ਹੈ ਇੱਕ ਪਾਸੇ,
ਬਹੁਤ ਵਧੀਆ ਮੌਸਮ ਹੋ ਗਿਆ ਜੀ, ਗਰਮੀ ਤੋਂ ਰਾਹਤ ਮਿਲ ਗਈ ਆ ਤੇ ਦੋ ਚਾਰ ਦਿਨ ਤਾਂ ਵਧੀਆ ਲੰਘਣਗੇ ਹੁਣ ਜੀ। ਤੇ ਬਾਕੀ ਇਹ ਹੈ ਵੀ ਚਲੋ ਜਿੰਨੇ ਦਿਨ ਲੰਘਣਗੇ ਉਹਨੇ ਦਿਨ ਹੀ ਸਹੀ।
ਪਰ ਗਰਮੀ ਕਾਫੀ ਜ਼ਿਆਦਾ ਪੈ ਰਹੀ ਸੀ,
ਹਾਂ, ਕਾਫੀ ਕਾਫੀ ਪੈ ਰਹੀ ਸੀਗੀ, ਤਰਤਾਲੀ ਚੁਤਾਲੀ ਡਿਗਰੀ ਤੱਕ ਚਲਾ ਗਿਆ ਸੀਗਾ। ਹੁਣ ਮੇਰੇ ਹਿਸਾਬ ਨਾਲ ਹਫ਼ਤਾ ਕੁ ਤਾਂ ਆਰਾਮਦਾਰੀ ਮਿਲੂਗੀ ਹੋਈ।
ਹਫਤਾ ਅਗਰ ਆਰਾਮ ਮਿਲੂਗਾ।
ਹਾਂ ਹਾਂ,
ਅੰਕਲ, ਕੀ ਕਹਿਣਾ ਚਾਹੋਗੇ ਉਹ ਮਜ਼ਦੂਰਾਂ ਨੂੰ ਜਿਹੜੇ ਮਜ਼ਦੂਰ ਆਮ ਵਰਗ ਦੇ ਨੇ, ਜਿਹੜੇ ਧੁੱਪ ਦੇ ਵਿੱਚ ਕੰਮ ਕਰਦੇ ਨੇ, ਮਜ਼ਦੂਰੀ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਆ ਭਾਈ ਵੀ ਹੁਣ ਮਤਲਬ ਹੈ ਵੀ ਠੰਡੇ ਦਾ ਜ਼ਿਆਦਾ ਇਸਤੇਮਾਲ ਕਰੋ, ਪਾਣੀ ਪੀਓ ਵੱਧ ਤੋਂ ਵੱਧ, ਗਲੂਕੋਨ ਡੀ ਵਗੈਰਾ ਲਓ, ਕਿਉਂਕਿ ਇਹਦੇ ਨਾਲ ਹੀ ਬੰਦੇ ਨੂੰ ਰਾਹਤ ਮਿਲਦੀ ਹੈਗੀ ਹੈ। ਤੇ ਗਰਮੀ ਤਾਂ ਬਾਕੀ ਹੁਣ ਕੁਦਰਤੀ ਹੈਗੀ ਆ ਭਾਈ, ਗਰਮੀ ਦੇ ਵਿੱਚ ਤਾਂ ਕਿਸੇ ਦਾ ਜ਼ੋਰ ਨਹੀਂ ਹੈਗਾ। ਇਹ ਤਾਂ
ਅੰਕਲ, ਆਪਣੀ ਉਮਰ ਦੇ ਵਿੱਚ ਹੁਣ ਦੀ ਜਿਹੜੀ ਗਰਮੀ ਦੇਖ ਰਹੇ ਹੋ, ਇਸ ਤੋਂ ਪਹਿਲਾਂ ਅਗਰ ਦਸ ਸਾਲ ਪਹਿਲੇ ਦੀ ਗੱਲ ਕਰੀਏ ਤਾਂ ਦਸ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਗਰਮੀ?
ਨਹੀਂ ਨਹੀਂ, ਪਹਿਲਾਂ ਪਹਿਲਾਂ ਇੰਨੀ ਗਰਮੀ ਨਹੀਂ ਸੀ ਪੈਂਦੀ ਹੈਗੀ, ਕਿਉਂਕਿ ਸਾਰਾ ਪੋਲਿਊਸ਼ਨ ਦਾ ਅਸਰ ਹੈਗਾ ਵਾ।
ਹਾਂ,
ਪੋਲਿਊਸ਼ਨ ਕਰਕੇ ਹੀ ਗਰਮੀ ਵੱਧਦੀ ਹੈ। ਦੇਖੋ ਕਿੰਨੀ ਟ੍ਰੈਫਿਕ ਹੈਗੀ ਹੈ, ਇੱਕ ਇੱਕ ਘਰ ਦੇ ਵਿੱਚ ਚਾਰ ਚਾਰ ਪੰਜ ਪੰਜ ਗੱਡੀਆਂ ਖੜੀਆਂ ਹੋਈਆਂ ਵਾ, ਦੋ ਚਲਾਨ ਵਾਲੇ ਆ, ਚਾਰ ਗੱਡੀਆਂ ਖੜੀਆਂ। ਪੋਲਿਊਸ਼ਨ ਕੀ ਕਰੂਗਾ ਦੱਸੋ?
ਬਿਲਕੁਲ।
ਗਰਮੀ ਵਧਣੀ ਹੈਗੀ ਆ।
ਬਿਲਕੁਲ, ਸੋ ਦੱਸ ਦਈਏ ਸਾਡੇ ਨਾਲ ਜਿਹੜੇ ਲੋਕ ਮੌਜੂਦ ਸੀਗੇ, ਉਹਨਾਂ ਦਾ ਕਹਿਣਾ ਕਿ ਗਰਮੀ ਦੇ ਵਧਣ ਦਾ ਜਿਹੜਾ ਕਾਰਨ ਹੈ ਕਿਤੇ ਨਾ ਕਿਤੇ ਪੋਲੂਸ਼ਨ ਵੀ ਹੈ। ਸੋ ਕੁਝ ਲੋਕ ਸਾਡੇ ਨਾਲ ਹੋਰ ਵੀ ਮੌਜੂਦ ਨੇ, ਉਹਨਾਂ ਨੇ ਵੀ ਗੱਲਬਾਤ ਕਰ ਲੈਣੇ ਆ। ਗੱਡੀ ਦੇ ਵਿੱਚ ਵੀ ਕੁਝ ਲੋਕ ਨੇ, ਸੋ ਜਾਣਕਾਰੀ ਲਵਾਂਗੇ ਕਿ ਮੌਸਮ ਦੇ ਨਾਲ ਨਾਲ ਉਹਨਾਂ ਨੂੰ ਕਿਸ ਤਰੀਕੇ ਦਾ ਜਿਹੜਾ ਲੱਗ ਰਿਹਾ, ਕਿਉਂਕਿ ਮੌਸਮ ਦੇ ਵਿੱਚ ਬਦਲਾਅ ਆਇਆ। ਬਿਲਕੁਲ ਬਾਈ ਜੀ, ਚੱਲੇ ਹੋ, ਟਰੈਵਲਿੰਗ ਕਰ ਰਹੇ ਹੋ ਤੇ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ। ਬੜੇ ਦਿਨਾਂ ਬਾਅਦ, ਗਰਮੀਆਂ ਬਹੁਤ ਜ਼ਿਆਦਾ ਸੀ, ਟੈਂਪਰੇਚਰ ਵੱਧ ਰਿਹਾ, ਚਾਲੀ ਤੋਂ ਵੱਧ ਟੈਂਪਰੇਚਰ ਹੋ ਚੁੱਕਿਆ ਸੀ ਕੁਝ ਦਿਨਾਂ 'ਚ। ਹੁਣ ਮੌਸਮ ਦੇ ਵਿੱਚ ਜਿਹੜਾ ਬਦਲਾਅ ਆਇਆ, ਮੀਂਹ ਪੈ ਰਿਹਾ, ਮੌਸਮ ਚੇਂਜ ਜ਼ਰੂਰ ਹੋਇਆ, ਠੰਡਾ ਵੀ ਹੋਇਆ ਮੌਸਮ। ਅਸੀਂ ਉਮੀਦ ਕਰਦੇ ਹਾਂ ਇਦਾਂ ਹੀ ਮੌਸਮ ਬਣਿਆ ਰਵੇ। ਬਾਰਿਸ਼ ਮਾੜੀ ਮੋਟੀ ਜ਼ਰੂਰੀ ਆ, ਗਰਮੀਆਂ ਵੀ ਉਹਦੇ ਨਾਲ ਕੰਟਰੋਲ 'ਚ ਰਹਿੰਦੀ ਆ ਤੇ ਬਹੁਤ ਸੁਹਾਵਣਾ ਮੌਸਮ ਆ, ਬਹੁਤ ਵਧੀਆ ਮੌਸਮ ਆ, ਬਹੁਤ
ਚਾਲੀ ਪਰਸੈਂਟ ਜਿਹੜੀ ਗਰਮੀ ਵੱਧ ਗਈ ਸੀਗੀ, ਟੈਂਪਰੇਚਰ ਹਾਈ ਹੋ ਗਿਆ ਸੀਗਾ, ਉਹਦੇ ਨਾਲ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀਗਾ। ਪਰ ਉਹਦੇ ਵਿੱਚ ਕਈ ਮਜ਼ਦੂਰ ਵਰਗ ਦੇ ਜਿਹੜੇ ਲੋਕ ਨੇ, ਉਹ ਬਾਹਰ ਧੁੱਪ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਵਾਸਤੇ ਕੋਈ ਸੁਵਿਧਾ ਜਿਹੜੀ ਨਹੀਂ ਹੁੰਦੀ ਕਿਤੇ ਨਾ ਕਿਤੇ, ਤੇ ਉਹਨਾਂ ਨੂੰ ਵੀ ਕਾਫੀ ਰਾਹਤ ਜਿਹੜੀ ਹੈ ਮਿਲੀ ਹੈ ਗਰਮੀ।
ਸਭ ਤੋਂ ਜ਼ਿਆਦਾ ਰਾਹਤ ਤਾਂ ਜਿਹੜੇ ਮਜ਼ਦੂਰ ਤਬਕੇ ਦੇ ਲੋਕ ਨੇ, ਉਹਨਾਂ ਨੂੰ ਰਾਹਤ ਸਭ ਤੋਂ ਜ਼ਿਆਦਾ ਮਿਲੀ ਹੈ, ਕਿਉਂਕਿ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ, ਜਿਹੜੇ ਘਰਾਂ ਦੇ ਵਿੱਚ ਰਹਿੰਦੇ ਆ, ਏਸੀਆਂ 'ਚ ਬਹਿੰਦੇ ਆ, ਉਹਨਾਂ ਨੂੰ ਤਾਂ ਚਲੋ ਕੋਈ ਫਰਕ ਪਿਆ ਨਾ ਪਵੇ ਹੈ ਨਾ, ਪਰ ਆਪਾਂ ਮਜ਼ਦੂਰ ਵਰਗ ਦੇ ਲੋਕਾਂ ਲਈ ਜੇ ਸੋਚੀਏ ਤਾਂ ਬਹੁਤ ਜ਼ਿਆਦਾ ਰਾਹਤ ਵੀ ਮਿਲੀ ਹੈ ਉਹਨਾਂ ਨੂੰ ਔਰ ਬਹੁਤ ਫਰਕ ਆ। ਔਰ ਉਮੀਦ ਕਰਦੇ ਹਾਂ ਇਸੇ ਤਰੀਕੇ ਨਾਲ ਜਿਹੜਾ ਆ ਕੰਮ ਕਰਨ ਦੇ ਵਿੱਚ ਉਹਨਾਂ ਨੂੰ ਸਹੂਲਤਾਂ ਜਿਹੜੀਆਂ ਨੇ ਇਸ ਮੌਸਮ ਦੇ ਵਿੱਚ ਜ਼ਰੂਰ
ਕੀ ਕਹਿਣਾ ਚਾਹੋਗੇ? ਅੱਜ ਤੋਂ ਦੋ ਦਿਨ ਪਹਿਲਾਂ ਜਿਹੜੀ ਕਾਫੀ ਹਨੇਰੀ ਆਈ ਸੀ ਤੇ ਉਸ ਤੋਂ ਬਾਅਦ ਬਦਲਾਅ ਤਾਂ ਹੋਇਆ ਸੀਗਾ ਮੌਸਮ ਦੇ ਵਿੱਚ, ਘੁੰਮ ਫਿਰ ਗਰਮੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ ਹੁਣ ਅੱਜ ਦੁਪਹਿਰ ਤੱਕ ਗਰਮੀ ਸੀਗੀ, ਉਸ ਤੋਂ ਬਾਅਦ ਫਿਰ ਮੌਸਮ ਨੇ ਇੱਕਦਮ ਜਿਹੜਾ ਬਦਲਾਅ ਲਿੱਤਾ।
ਹਾਂ, ਪਿਛਲੇ ਕਈ ਦਿਨਾਂ ਤੋਂ ਆਪਾਂ ਦੇਖ ਰਹੇ ਹਾਂ, ਹਨੇਰੀ ਵੀ ਚੱਲੀ ਹੈ ਦੋ ਕੁ ਦਿਨ ਪਹਿਲਾਂ। ਹਨੇਰੀ ਤੋਂ ਬਾਅਦ ਉਮੀਦ ਕਰ ਰਹੇ ਸੀ ਕਿ ਬਾਰਿਸ਼ ਪਊਗੀ, ਪਰ ਦੋ ਦਿਨ ਫਿਰ ਗਰਮੀ ਰਹੀ। ਮੌਸਮ ਦੇ ਵਿੱਚ ਚੇਂਜਸ ਤਾਂ ਸੀ, ਪਰ ਅੱਜ ਜਿਹੜੀ ਬਰਸਾਤ ਹੋਈ ਹੈ, ਬਰਸਾਤ ਕਰਕੇ ਜਿਹੜਾ ਮੌਸਮ ਬਣਿਆ, ਇਹਦਾ ਜਿਹੜਾ ਲੁਤਫ਼ ਲੋਕੀ ਉਠਾ ਰਹੇ ਨੇ, ਚੱਕ ਰਹੇ, ਔਰ ਅਸੀਂ ਵੀ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਕਿ ਵੀ ਬਾਰਿਸ਼ ਹੋ ਰਹੀ ਹੈ ਲਗਾਤਾਰ।
ਬਿਲਕੁਲ, ਲੋਕਾਂ ਦੇ ਵਿੱਚ ਖੁਸ਼ੀ ਦਾ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲ ਰਿਹਾ। ਖੁਸ਼ੀ ਇਸ ਕਰਕੇ ਹੈ ਕਿ ਮੌਸਮ ਨੇ ਬਦਲਾਅ ਲਿੱਤਾ, ਮੌਸਮ ਦੇ ਵਿੱਚ ਬਦਲਾਅ ਹੋਇਆ। ਸੋ ਪਿੱਛੇ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝਾ ਕਰਾ ਦਿੰਦੇ, ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਾਫੀ ਬਦਲਾਅ ਨਜ਼ਰ ਆ ਰਿਹਾ। ਸੋ ਉਹ ਕਿਤੇ ਨਾ ਕਿਤੇ ਇੱਕ ਪਾਸੇ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਮਜ਼ਦੂਰ ਵਰਗ ਦੇ ਜਿਹੜੇ ਲੋਕ ਨੇ, ਗਰਮੀ ਦੇ ਵਿੱਚ ਉਹਨਾਂ ਨੂੰ ਕਾਫੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈਂਦਾ। ਗਰਮੀ ਕਿਤੇ ਨਾ ਕਿਤੇ ਕਾਫੀ ਜਿਹੜੀ ਹੈ ਪੈਂਦੀ ਹੈ। ਸੋ ਚਾਲੀ ਡਿਗਰੀ ਤੋਂ ਟੈਂਪਰੇਚਰ ਜਿਹੜਾ ਹਾਈ ਸੀਗਾ, ਪਲੱਸ ਸੀਗਾ। ਸੋ ਗਰਮੀ ਤੋਂ ਰਾਹਤ ਲਈ ਲੈਣ ਲਈ ਜਿਹੜਾ ਮੌਸਮ ਹੈ ਉਹਨੂੰ ਬਦਲਣਾ ਜਿਹੜਾ ਕਿਤੇ ਨਾ ਕਿਤੇ ਜ਼ਰੂਰੀ ਹੈ। ਸੋ ਮੌਸਮ ਦੇ ਵਿੱਚ ਬਦਲਾਅ ਜਿਹੜਾ ਦੇਖਣ ਨੂੰ ਮਿਲਿਆ। ਸੋ ਟੈਂਪਰੇਚਰ ਜਿਹੜਾ ਹਾਈ ਸੀਗਾ, ਉਹ ਟੈਂਪਰੇਚਰ ਜਿਹੜਾ ਹੁਣ ਅੱਜ ਡਾਊਨ ਹੋ ਚੁੱਕਿਆ। ਕਿੱਦਾਂ ਦਾ ਦੇਖ ਰਹੇ ਹੋ ਹੁਣ? ਦੋ ਦਿਨ ਪਹਿਲਾਂ ਕਾਫੀ ਗਰਮੀ ਸੀਗੀ ਤੇ ਹੁਣ ਦਾ ਕੀ ਮਾਹੌਲ ਦੇਖ ਰਹੇ ਹੋ?
ਹੁਣ ਮੌਸਮ ਠੰਡਾ ਹੋ ਗਿਆ, ਦੋ ਦਿਨ ਪਹਿਲਾਂ ਬਹੁਤ ਗਰਮੀ ਜ਼ਿਆਦਾ ਸੀ।
ਕਿੰਨੇ ਕੁ ਪਰਸੈਂਟ ਗਰਮੀ ਸੀ, ਕੁਝ ਪਤਾ ਵਾ?
ਹਾਂ, ਪੰਤਾਲੀ ਤੋਂ ਅਠਤਾਲੀ ਡਿਗਰੀ।
ਅੱਛਾ, ਕਾਫੀ ਗਰਮੀ ਲੱਗ ਰਹੀ ਸੀਗੀ।
ਹੁਣ ਠੀਕ ਆ, ਹੁਣ ਮੀਂਹ ਪੈ ਰਿਹਾ ਇਸ ਟਾਈਮ।
ਤੇ ਇੱਕ ਚੌਵੀ ਘੰਟੇ ਪਹਿਲਾਂ ਹਨੇਰੀ ਵੀ ਕਾਫੀ ਆਈ ਸੀ, ਤੂਫਾਨ ਵੀ ਕਾਫੀ ਆਇਆ,
ਹਾਂਜੀ ਹਾਂਜੀ ਹਾਂਜੀ, ਉਹ ਵੀ ਆਇਆ ਸੀ, ਹਨੇਰੀ ਆਈ ਸੀ, ਹਾਂਜੀ।
ਤੇ ਅੱਜ ਕਿੱਦਾਂ ਦਾ ਮੌਸਮ ਸੀਗਾ ਸਵੇਰੇ?
ਅੱਜ ਸਵੇਰੇ ਮੌਸਮ ਗਰਮੀ ਵਾਲਾ ਸੀ ਅਤੇ ਹੁਣ ਠੰਡਾ ਹੋ ਗਿਆ ਇਸ ਟਾਈਮ।
ਤੇ ਹੁਣ ਮੀਂਹ ਵੀ ਪੈਣ ਲੱਗਾ।
ਹਾਂ, ਮੀਂਹ ਪੈਣ ਲੱਗ ਗਿਆ।
ਕੀ ਕਹਿਣਾ ਚਾਹੋਗੇ, ਗਰਮੀ ਤੋਂ ਕਿਸ ਤਰੀਕੇ ਲੋਕਾਂ ਨੂੰ ਬਚਣ ਦੀ ਜਿਹੜੀ ਸਹੂਲਤ ਦੇ ਸਕਦੇ ਹੋ?
ਗਰਮੀ ਤੋਂ ਬਚਣ ਦੀ ਤਾਂ ਇਹੀ ਆ ਵੀ ਬਾਹਰ ਘੱਟ ਨਿਕਲੋ। ਹੁਣ ਤਾਂ ਕੋਈ ਗੱਲ ਨਹੀਂ, ਹੁਣ ਤਾਂ ਮੀਂਹ ਪੈ ਗਿਆ, ਠੰਡਾ ਹੋ ਗਿਆ ਮੌਸਮ, ਬਸ ਇਹੀ ਆ। ਹਾਂਜੀ ਹਾਂਜੀ, ਅਤੇ ਬਾਕੀ ਆਪਣਾ ਵੀ ਬਚਾਅ ਰੱਖੋ ਗਰਮੀ ਤੋਂ। ਹਾਂਜੀ।
ਸੋ ਲੁਧਿਆਣਾ ਸ਼ਹਿਰ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਕਿਸ ਤਰੀਕੇ ਦੇ ਨੇ, ਉਹ ਤੁਹਾਡੇ ਨਾਲ ਅੱਜ ਸਾਂਝਾ ਕਰਾਇਆ। ਸੋ ਲੋਕਾਂ ਦੇ ਵਿੱਚ ਕੀ ਕੁਝ ਹੈ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਈ, ਕਿਉਂਕਿ ਲੋਕਾਂ ਦੇ ਵਿੱਚ ਖੁਸ਼ੀ ਦਾ ਜਿਹੜਾ ਮਾਹੌਲ ਹੈ ਉਹ ਵੀ ਦੇਖਣ ਨੂੰ ਮਿਲਿਆ। ਪਹਿਲਾਂ ਤੂਫਾਨ ਆਇਆ ਤੇ ਤੂਫਾਨ ਦੇ ਨਾਲ ਹਲਕੀ ਜੀ ਜਿਹੜੀ ਹੈ ਹਨੇਰੀ ਦੇ ਨਾਲ ਹਲਕੇ ਜੇ ਜਿਹੜੀ ਬਾਰਿਸ਼ ਹੈ ਉਹ ਸ਼ੁਰੂਆਤ ਹੋਈ, ਤੇ ਉਸ ਤੋਂ ਬਾਅਦ ਬਾਰਿਸ਼ ਨੇ ਵੀ ਜਿਹੜਾ ਥੋੜੀ ਦੇਰ ਪਿਆ, ਨਾਲ ਨਾਲ ਬਾਰਿਸ਼ ਦੇ ਗੜੇ ਜਿਹੜੇ ਆ ਉਹ ਵੀ ਪਏ, ਤੇ ਉਸ ਤੋਂ ਬਾਅਦ ਬਰਸਾਤ ਦੇ ਨਾਲ ਠੰਡੀਆਂ ਹਵਾਵਾਂ ਚੱਲੀਆਂ। ਸੋ ਕਿਤੇ ਨਾ ਕਿਤੇ ਕਾਫੀ ਖੁਸ਼ਨੁਮਾ ਜਿਹੜਾ ਮੌਸਮ ਹੋ ਚੁੱਕਿਆ। ਸੋ ਮੌਸਮ ਦੇ ਬਦਲਾਅ ਹੋਣ ਦੇ ਨਾਲ ਲੋਕਾਂ ਦੇ ਵਿੱਚ ਵੀ ਕਾਫੀ ਤਾਜ਼ਗੀ ਜਿਹੜੀ ਆਈ ਹੈ। ਸੋ ਲੋਕਾਂ ਨੂੰ ਵੀ ਜਿਹੜੀ ਦਿੱਕਤਾਂ ਸੀਗੀਆਂ ਉਹ ਵੀ ਖਤਮ ਹੋਈਆਂ। ਸੋ ਗਰਮੀ ਤੋਂ ਰਾਹਤ ਜਿਹੜੀ ਮਿਲੀ। ਤਾਂ ਕੁਝ ਲੋਕ ਇਹ ਵੀ ਕਹਿ ਰਹੇ ਨੇ ਕਿ ਹਫਤੇ ਦੇ ਤੱਕ ਜਿਹੜੀ ਗਰਮੀ ਹੈ, ਹਫਤੇ ਤੱਕ ਰਾਹਤ ਜਿਹੜੀ ਹੈ, ਜਿਨ੍ਹਾਂ ਦੇ ਜਿਨ੍ਹਾਂ ਨੂੰ ਕਿਤੇ ਨਾ ਕਿਤੇ ਗਰਮੀ ਦਾ ਕਾਫੀ ਕਿੱਲਤ ਜਿਹੜੀ ਸਹਿਣੀ ਪੈਂਦੀ ਹੈ, ਗਰਮੀ ਕਾਫੀ ਉਠਾਣੀ ਪੈਂਦੀ ਹੈ, ਉਹਨਾਂ ਨੂੰ ਇੱਕ ਹਫਤੇ ਤੱਕ ਕਾਫੀ ਜਿਹੜੀ ਹੈ ਹੁਣ ਮੌਸਮ ਜਿਹੜਾ ਠੰਡਾ ਰਹੂਗਾ। ਸੋ ਆਪਣੇ ਸ਼ਹਿਰ ਦੇ, ਆਪਣੇ ਇਲਾਕੇ ਦੇ ਹਾਲਾਤ ਤੁਸੀਂ ਵੀ ਦੱਸਣਾ ਕਮੈਂਟਾਂ ਰਾਹੀਂ, ਤੁਸੀਂ ਜ਼ਰੂਰ ਦੱਸਣਾ ਕਿ ਤੁਹਾਡੇ ਏਰੀਏ ਦੇ, ਤੁਹਾਡੇ ਸ਼ਹਿਰ ਦੇ ਹਾਲਾਤ ਕਿੱਦਾਂ ਦੇ ਨੇ। ਸੋ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਸ਼ਹਿਰ ਦੇ ਵਿੱਚ ਕਿਸ ਤਰੀਕੇ ਦਾ ਜਿਹੜਾ ਮੌਸਮ ਹੈ, ਸੋ ਕਿਸ ਤਰੀਕੇ ਦੇ ਲੋਕ ਜਿਹੜੇ ਮੌਸਮ ਦਾ ਜਿਹੜਾ ਫਾਇਦਾ ਉਠਾ ਰਹੇ ਨੇ। ਦੇਖਦੇ ਰਹੋ Ludhiana Live, ਮੈਡਨ ਕੈਮਰਾਮੈਨ ਹਨੀ ਦੇ ਨਾਲ। ਧੰਨਵਾਦ।